ਵੇਖੋ, ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਇੱਕ ਲਹਿਰ ਚਲਾਈ ਜੋ ਅੰਮ੍ਰਿਤ ਸੰਚਾਰ ਦੀ ਤੇ ਨੌਜਵਾਨਾਂ ਨੂੰ ਨਸ਼ਿਆਂ ਚੋਂ ਕੱਢਣ ਦੀ। ਭਾਈ ਅੰਮ੍ਰਿਤਪਾਲ ਸਿੰਘ ਦਾ ਇਹਦੇ ਨਾਲ ਕੋਈ ਲੈਣ ਦੇਣ ਨਹੀਂ ਆ, ਕਿਉਂਕਿ ਉਹ ਨੌਜਵਾਨ ਕੌਣ ਆ, ਕਿੱਥੋਂ ਆਇਆ, ਉਹਦਾ ਭਾਈ ਅੰਮ੍ਰਿਤਪਾਲ ਸਿੰਘ ਨਾਲ ਕੋਈ ਵਾਹ ਵਾਸਤਾ ਨਹੀਂ, ਨਾ ਅੱਜ ਤੱਕ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ। ਕਿ ਸਾਰੀਆਂ ਪਾਰਟੀਆਂ ਡਰੀਆਂ ਪਈਆਂ ਵੀ ਜੋ ਸਮਾਂ 2027 ਵਾਲਾ ਆ ਰਿਹਾ, ਉਹਦੇ ਵਿੱਚ ਸੰਗਤ ਜਿਹੜੀ ਆ ਵੱਡੇ ਲੈਵਲ ਤੇ ਉਹ ਫਤਵਾ ਦੇਣ ਜਾ ਰਹੀ ਹੈ ਇਸ ਪਾਰਟੀ ਨੂੰ। ਨੂੰ ਆਪਸ ਵਿੱਚ ਲੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਉਹ ਨੌਜਵਾਨ ਹੁਣ ਵੇਖੋ, ਇਹ ਤੇ ਮੰਨ ਲੈਣਾ ਵੀ ਉਹ ਬੰਦਾ ਕਟਿੰਗ ਵਾਲਾ ਸੀ ਤੇ ਉਹ ਸਰਦਾਰ ਬਣ ਗਿਆ। ਹੁਣ ਕਿੰਨੇ ਲੋਕ ਜਿਹੜੇ, ਕਿੰਨੇ ਨੌਜਵਾਨ ਸਾਡੇ ਜਿਹੜੇ ਪਤਿਤ ਹੋਏ ਸੀ, ਉਹਦੇ ਕਈ ਕਾਰਨ ਹੋ ਸਕਦੇ ਸੀ, ਪਰ ਇਹਦਾ ਮਤਲਬ ਇਹ ਨਹੀਂ ਵੀ ਜੇ ਕੋਈ ਨੌਜਵਾਨ ਕੇਸ ਰੱਖਦਾ ਤੇ ਉਹ ਕੇਸ ਰੱਖ ਕੇ ਤੇ ਉਹ ਕੋਈ ਇਹੋ ਜਿਹਾ ਕੰਮ ਕਰੂਗਾ ਜਿਹਦੇ ਨਾਲ ਦੋ ਫਿਰਕਿਆਂ ਦੇ ਵਿੱਚ ਲੜਾਈ। ਜਿਹੜੀ ਬੀਜੇਪੀ ਸਰਕਾਰ ਆ, ਉਹ ਪੰਜਾਬ ਦੀ ਸਰਕਾਰ ਦੇ ਨਾਲ ਰਲ ਕੇ, ਕਿਉਂਕਿ ਪੰਜਾਬ ਦੀ ਸਰਕਾਰ ਉਹਨਾਂ ਦਾ ਹੱਥ ਠੋਕਾ ਬਣੀ ਆ, ਜੋ ਉਤੋਂ ਨਿਰਦੇਸ਼ ਆਉਂਦੇ ਆ, ਉਸਾਂ ਨਿਰਦੇਸ਼ਾਂ ਦੇ ਮੁਤਾਬਕ ਹੀ ਇਹ ਕੰਮ ਕਰ। ਪਾਰਟੀ ਬਣਾਉਣ ਦੀ ਲੋੜ ਕਿਉਂ ਪਈ? ਜੇ ਇਹ ਪਾਰਟੀਆਂ ਪੰਜਾਬ ਦਾ ਭਲਾ ਕਰਦੀਆਂ, ਗਰੀਬ ਤਬਕੇ ਦਾ ਸੋਚਦੀਆਂ, ਤੇ ਫਿਰ ਸਾਨੂੰ ਤੇ ਬਣਾਉਣ ਦੀ ਲੋੜ ਹੀ ਨਹੀਂ ਜੇ ਪੰਜਾਬ ਦੀ ਰਾਖੀ।
Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਰੋਤਿਓ, ਕੁਝ ਦਿਨ ਹੋ ਗਏ ਨੇ ਡਾਕਟਰ BR Ambedkar ਜੀ ਦੀ ਮੂਰਤੀ ਨੂੰ ਇੱਕ ਸ਼ਖਸ ਨੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਉਹਦਾ ਨਾਮ ਹੈ ਆਕਾਸ਼ਦੀਪ। ਆਕਾਸ਼ਦੀਪ ਨੂੰ ਲੈ ਕੇ ਕਾਫੀ ਜਿਹੜੀਆਂ ਚਰਚਾਵਾਂ ਚੱਲਦੀਆਂ ਪਈਆਂ ਨੇ ਕਿ ਜਿਹੜਾ ਆਕਾਸ਼ਦੀਪ ਹੈ ਉਹ ਦੁਬਈ ਤੋਂ ਆਉਂਦਾ ਏ ਤੇ ਆਣ ਕੇ ਬਾਅਦ ਦੇ ਵਿੱਚ ਸਿੱਖੀ ਸਰੂਪ ਦੇ ਵਿੱਚ ਆਉਂਦਾ ਏ ਤੇ ਅੰਮ੍ਰਿਤਸਰ ਹੀ ਜਗ੍ਹਾ ਚੁਣੀ ਜਾਂਦੀ ਏ ਤੇ ਜਿਹੜਾ ਆਣ ਕੇ ਉਹ ਬੁੱਤ ਨੂੰ ਨੁਕਸਾਨ ਪਹੁੰਚਾਉਂਦਾ ਏ। ਯਾਨੀ ਕਿ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੁਬਈ ਤੋਂ ਆਉਂਦੇ ਨੇ ਤੇ ਉਹ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਤੇ ਉਹਨਾਂ ਨੇ ਇੱਕ ਜਿਹੜੀ ਲਹਿਰ ਆ, ਖਾਲਸਾ ਵਹੀਰ ਜਿਹੜੀ ਲਹਿਰ ਸੀ, ਉਹ ਚਲਾਉਂਦੇ ਸੀ ਕਿ ਜਿਹੜੇ ਨੌਜਵਾਨ ਸੀ ਨਸ਼ੇ ਦੇ ਵਿੱਚ ਗਲਤਾਨ ਹੋ ਚੁੱਕੇ ਸੀ, ਉਹਨਾਂ ਨੂੰ ਸਿੱਖੀ ਵੱਲ ਪ੍ਰੇਰਿਤ ਕਰਦੇ ਸੀ ਨੇ, ਨਸ਼ੇ ਤੋਂ ਨਿਜਾਤ ਦਿਵਾਉਂਦੇ ਸੀ। ਉਸੇ ਤਰ੍ਹਾਂ ਜਿਹੜੀਆਂ ਚਰਚਾਵਾਂ ਚੱਲਦੀਆਂ ਨੇ ਕਿ ਜਿਹੜਾ ਦੂਸਰਾ ਅੰਮ੍ਰਿਤਪਾਲ ਹੈ ਉਹ ਖੜਾ ਕਰ ਦਿੱਤਾ ਗਿਆ ਹੈ। ਅੱਜ ਸਾਡੇ ਨਾਲ ਅਕਾਲੀ ਦਲ ਵਾਰਿਸ ਪੰਜਾਬ ਦੇ ਹਲਕਾ ਪੱਟੀ ਤੋਂ ਮੁੱਖ ਸੇਵਾਦਾਰ ਨੇ ਭਾਈ ਦਲਜੀਤ ਸਿੰਘ ਜੀ ਜਵੰਦਾ ਸਾਡੇ ਨਾਲ ਮੌਜੂਦ ਹੈ। ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਇਹ ਜਿਹੜੀਆਂ ਚਰਚਾਵਾਂ ਜਿਹੜੀਆਂ ਚੱਲ ਰਹੀਆਂ ਨੇ ਉਹਨਾਂ ਬਾਰੇ ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਭਾਈ ਸਾਹਿਬ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ GDS news channel ਦੇ ਤੁਹਾਡੇ ਇੱਥੇ ਮੇਰੇ ਗ੍ਰਹਿ ਵਿਖੇ ਪਹੁੰਚਣ ਤੇ ਜੀ ਆਇਆਂ ਕਹਿਣਾ ਤੇ ਤੁਹਾਡੇ ਜਿਹੜੇ ਦਰਸ਼ਕ ਆ ਉਹਨਾਂ ਨੂੰ ਫਤਿਹ ਦੀ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਅੰਮ੍ਰਿਤਸਰ ਦੇ ਵਿੱਚ ਡਾਕਟਰ BR Ambedkar ਦੇ ਬੁੱਤ ਨੂੰ ਇੱਕ ਸ਼ਖਸ ਨੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਉਹਦਾ ਨਾਮ ਹੈ ਆਕਾਸ਼ਦੀਪ। ਉਸ ਨੂੰ ਭਾਈ ਅੰਮ੍ਰਿਤਪਾਲ ਜੀ ਦੇ ਨਾਲ ਜੋੜਿਆ ਜਾ ਰਿਹਾ ਹੈ, ਕਿੱਦਾਂ ਦੇਖਦੇ ਜੋ?
ਵੇਖੋ, ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਇੱਕ ਲਹਿਰ ਚਲਾਈ ਜੋ ਅੰਮ੍ਰਿਤ ਸੰਚਾਰ ਦੀ ਤੇ ਨੌਜਵਾਨਾਂ ਨੂੰ ਨਸ਼ਿਆਂ ਚੋਂ ਕੱਢਣ ਦੀ, ਉਹਨਾਂ ਦੀ ਹਰਮਨ ਪਿਆਰਤਾ ਜਿਹੜੀ ਆ, ਇੰਨੀ ਲੋਕਪ੍ਰਿਯਤਾ ਇੰਨੀ ਵੱਧ ਗਈ ਵੀ ਉਹਨਾਂ ਨੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸੰਗਤ ਦਾ ਹੁਕਮ ਮੰਨ ਕੇ ਇਲੈਕਸ਼ਨ ਵੀ ਲੜੀ ਤੇ ਸੰਗਤ ਨੇ, ਸਾਰੇ ਧਰਮਾਂ ਨੇ ਉਹ ਇਲੈਕਸ਼ਨ ਦੇ ਵਿੱਚ ਉਹਨਾਂ ਦਾ ਸਾਥ ਦਿੱਤਾ ਤੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੇ ਸੀਟ ਜਿੱਤੀ ਆ। ਤੇ ਹੁਣ ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਰਾਜਨੀਤਿਕ ਪਾਰਟੀ ਜਿਹੜੀ ਸਾਡੀ ਅਕਾਲੀ ਦਲ ਵਾਰਿਸ ਪੰਜਾਬ ਦੇ ਬਣਾਈ ਗਈ, ਉਸ ਪਾਰਟੀ ਤੋਂ ਬੁਖਲਾਹਟ ਦੇ ਵਿੱਚ ਆ ਕੇ ਤੇ ਸਾਰਾ ਕੁਝ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੋੜਿਆ ਜਾ ਰਿਹਾ। ਭਾਈ ਅੰਮ੍ਰਿਤਪਾਲ ਸਿੰਘ ਦਾ ਇਹਦੇ ਨਾਲ ਕੋਈ ਲੈਣ ਦੇਣ ਨਹੀਂ ਆ, ਕਿਉਂਕਿ ਉਹ ਨੌਜਵਾਨ ਕੌਣ ਆ, ਕਿੱਥੋਂ ਆਇਆ, ਉਹਦਾ ਭਾਈ ਅੰਮ੍ਰਿਤਪਾਲ ਸਿੰਘ ਨਾਲ ਕੋਈ ਵਾਹ ਵਾਸਤਾ ਨਹੀਂ। ਨਾ ਅੱਜ ਤੱਕ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਿਲਿਆ, ਨਾ ਭਾਈ ਅੰਮ੍ਰਿਤਪਾਲ ਸਿੰਘ ਨਾਲ ਉਹਦੀ ਕੋਈ ਫੋਟੋ, ਨਾ ਹੀ ਕਿਤੇ ਉਹਦੇ ਨਾਲ ਕੋਈ ਸਬੰਧ ਕਿਸੇ ਪਰਿਵਾਰਕ ਮੈਂਬਰ ਦਾ। ਉਹ ਜਾਣ ਬੁੱਝ ਕੇ ਉਹਨਾਂ ਦੀ ਛਵੀ ਨੂੰ ਖਰਾਬ ਕਰਨ ਵਾਸਤੇ, ਕਿਉਂਕਿ ਸਾਰੀਆਂ ਪਾਰਟੀਆਂ ਡਰੀਆਂ ਪਈਆਂ ਵੀ ਜੋ ਸਮਾਂ 2027 ਵਾਲਾ ਆ ਰਿਹਾ, ਉਹਦੇ ਵਿੱਚ ਸੰਗਤ ਜਿਹੜੀ ਆ ਵੱਡੇ ਲੈਵਲ ਤੇ ਉਹ ਫਤਵਾ ਦੇਣ ਜਾ ਰਹੀ ਹੈ ਇਸ ਪਾਰਟੀ ਨੂੰ। ਬਹੁਤ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਵਰਗ ਇਸ ਪਾਰਟੀ ਨਾਲ ਜੁੜ ਰਿਹਾ। ਉਹਦੇ ਤੋਂ ਬੁਖਲਾਹਟ ਦੇ ਵਿੱਚ ਆ ਕੇ ਤੇ ਉਹਦੇ ਨਾਲ ਨਾਂ ਨਾਲ ਜੋੜ ਕੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਨਾਲ ਤੇ ਉਹਨਾਂ ਦੀ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਭਾਈ ਦਲਜੀਤ ਸਿੰਘ ਜੀ, ਜਿਸ ਤਰ੍ਹਾਂ ਉਹ ਜਿਹੜਾ ਆਕਾਸ਼ਦੀਪ ਹੈ, ਉਹ ਵੀ ਦੁਬਈ ਤੋਂ ਆਉਂਦਾ ਏ, ਪਹਿਲੋਂ ਕਟਿੰਗ ਦੇ ਵਿੱਚ ਸੀ, ਜਦੋਂ ਪੰਜਾਬ ਦੇ ਵਿੱਚ ਐਂਟਰ ਹੁੰਦਾ ਏ, ਉਦੋਂ ਸਿੱਖੀ ਸਰੂਪ ਦੇ ਵਿੱਚ ਹੋ ਜਾਂਦਾ ਏ। ਪਿਛੋਕੜ ਉਹਦਾ ਮੋਗੇ ਵਾਲੀ ਸਾਈਡ ਤੇ ਦੱਸਿਆ ਜਾ ਰਿਹਾ ਏ, ਪਰ ਉਹ ਅੰਮ੍ਰਿਤਸਰ ਹੀ ਚੁਣਦਾ ਏ ਤੇ ਡਾਕਟਰ BR Ambedkar ਦੀ ਜਿਹੜੀ ਮੂਰਤੀ ਨੂੰ ਨੁਕਸਾਨ ਪਹੁੰਚਾਉਂਦਾ ਏ। ਕਿੱਦਾਂ ਦੇਖਦੇ ਜੋ?
ਅਸੀਂ ਤਾਂ ਉਹਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ, ਕਿਉਂਕਿ ਸਾਡੀ ਪਾਰਟੀ ਦੇ ਜੋ ਕਾਰਜਕਾਰੀ ਪ੍ਰਧਾਨ ਨੇ ਬਾਪੂ ਤਰਸੇਮ ਸਿੰਘ ਜੀ ਹੋਣੀਂ, ਉਹਨਾਂ ਨੇ ਵੀ ਇਸ ਚੀਜ਼ ਦੀ ਨਿਖੇਧੀ ਪਹਿਲਾਂ ਕਰ ਚੁੱਕੇ ਆ ਉਹ ਵੀ ਅਸੀਂ ਇਹਦੇ ਨਾਲ ਸਹਿਮਤ ਨਹੀਂ ਹੈਗੇ, ਕਿਉਂਕਿ ਕਿਸੇ ਨੂੰ ਇਹ ਸਿਰਫ ਦੋ ਫਿਰਕਿਆਂ ਨੂੰ ਆਪਸ ਵਿੱਚ ਲੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਉਹ ਨੌਜਵਾਨ ਹੁਣ ਵੇਖੋ, ਇਹ ਤੇ ਮੰਨ ਲੈਣਾ ਵੀ ਉਹ ਬੰਦਾ ਕਟਿੰਗ ਵਾਲਾ ਸੀ ਤੇ ਉਹ ਸਰਦਾਰ ਬਣ ਗਿਆ। ਹੁਣ ਕਿੰਨੇ ਲੋਕ ਜਿਹੜੇ, ਕਿੰਨੇ ਨੌਜਵਾਨ ਸਾਡੇ ਜਿਹੜੇ ਪਤਿਤ ਹੋਏ ਸੀ, ਉਹਦੇ ਕਈ ਕਾਰਨ ਹੋ ਸਕਦੇ ਸੀ, ਪਰ ਇਹਦਾ ਮਤਲਬ ਇਹ ਨਹੀਂ ਵੀ ਜੇ ਕੋਈ ਨੌਜਵਾਨ ਕੇਸ ਰੱਖਦਾ ਤੇ ਉਹ ਕੇਸ ਰੱਖ ਕੇ ਤੇ ਉਹ ਕੋਈ ਇਹੋ ਜਿਹਾ ਕੰਮ ਕਰੂਗਾ ਜਿਹਦੇ ਨਾਲ ਦੋ ਫਿਰਕਿਆਂ ਦੇ ਵਿੱਚ ਲੜਾਈ ਹੋਵੇ। ਇਹ ਉਹਦੀ ਸੋਚ ਹੋ ਸਕਦੀ ਹੈ, ਏਜੰਸੀਆਂ ਦਾ ਕੰਮ ਆ, ਕਿਉਂਕਿ ਏਜੰਸੀਆਂ ਇਸ ਪਾਰਟੀ ਨੂੰ, ਭਾਈ ਅੰਮ੍ਰਿਤਪਾਲ ਸਿੰਘ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਹੋਰ ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈਗੀ।
ਦਿਲਜੀਤ ਸਿੰਘ ਜੀ, ਜੇ ਕਿਤੇ ਕਤਲ ਵੀ ਹੋ ਜਾਂਦਾ ਏ ਤਾਂ ਉਹ ਵੀ ਅੰਮ੍ਰਿਤਪਾਲ ਸਿੰਘ ਜੀ ਦੇ ਨਾਲ ਜੋੜਿਆ ਜਾਂਦਾ। ਅਜੇ ਕਿ ਅੰਮ੍ਰਿਤਪਾਲ ਜੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਪਰ ਇੱਥੇ ਕੁਝ ਵੀ ਹੁੰਦਾ ਏ ਤਾਂ ਉਹ ਅੰਮ੍ਰਿਤਪਾਲ ਦੇ ਨਾਲ ਜੋੜਿਆ ਜਾਂਦਾ ਏ।
ਵੇਖੋ ਜੀ, ایہہ تاں تہانوں پتہ وی ایہہ ਸਾਰੀਆਂ ਬੁਖਲਾਹਟ ਦੀਆਂ ਨਿਸ਼ਾਨੀਆਂ ਸਰਕਾਰ ਦੀਆਂ। جیہڑی BJP ਸਰਕਾਰ ਆ، اوہ پنجاب دی ਸਰਕਾਰ ਦੇ ਨਾਲ ਰਲ ਕੇ، کیونکہ ਪੰਜਾਬ ਦੀ ਸਰਕਾਰ اوہناں دا ਹੱਥ ਠੋਕਾ ਬਣੀ ਆ۔ جو اتوں نردیش آؤندے آ، اوساں نردیشاں دے مطابق ہی ایہہ کم کر رہے آ۔ تے ہن ہری نو دا جیہڑا قتل ہویا، ہن بھائی صاحب تاں ہائی سیکیورٹی جیل دے وچ ایہناں رکھیا ہویا، NSA لگا کے۔ اوتھے پریوار توں بناں کسے نوں ملن دی اجازت نہیں۔ اچھا جی۔ اوتھوں کداں اوہ قتل کروا سکدے آ؟ فیر اوہناں نے بدھ سنگھ والے دی برسی تے اوہناں نے اوتھوں اعلان وی کیتا گرو مہاراج دی حضوری دے وچ وی میں گرو مہاراج دی حضوری دے وچ مہاراج نوں حاضر ناظر جان کے کہنا وی میں اج توں بعد میرا کوئی ورودھ کرے، جو مرضی بولے، میں اپنے بھراواں دے خلاف میرے منہ توں کچھ نہ غلط نکلوگا تے نہ ہی میں کوئی ایہو جیہا کم کروں جیہڑا میرے بھراواں نوں نقصان پہنچدا ہووے جیہدے وچ۔
شرومنی اکالی دل دے جیہڑے ورکر نیں، اوہ کہندے نیں کہ پارٹی بناؤنی ہریک دا ادھیکار ہے، سنودھان دے وچ آپاں رہ رہے ہاں بھارت دے وچ، تے ہر اک پارٹی بنا لیندا ہے، پر جدوں پارٹی چلاؤن گے پتہ تے اودوں لگوگا۔
ویکھو جی، اوہ کی کہہ سکدے ہور؟ ویکھو، جیہڑے بندے دے پیر تھلے پہلاں بٹیرا آیا ہووے، اوہناں نوں لگدا کہ ایہہ بٹیرا ਸਾਡੇ پیر تھلے ہی رہوگا، پر ایداں نہیں ہوندا۔ ساڈے لوک سیانے آ۔ سانوں پارٹی بناؤن دی لوڑ کیوں پئی؟ جے ایہہ پارٹیاں پنجاب دا بھلا کردیاں، غریب طبقے دا سوچدیاں، تے فیر سانوں تے بناؤن دی لوڑ ہی نہیں جے پنجاب دی راکھی کردے۔ ہن پانیاں دا مدعا لا لو، کسے نے رکھوالی نہیں کیتی، پانی ساڈے دھکے نال کھوہے جا رہے۔ جے تسیں چنڈی گڑھ دا مدعا لا لو، تے چنڈی گڑھ دا مدعا، اوہدے وچ وی ایہناں نے کوئی، کسے پارٹی نے کچھ نہیں کیتا۔ صرف بیان، اخباری بیان توں بناں ایہناں نے کوئی اوہدے چ سنسیرتا نہیں وکھائی۔ الٹا سگوں اک جگہ خرید کے تے نواں چنڈی گڑھ اسارن دیاں گلاں کیتیاں جا رہیاں۔ کیوں؟ کیونکہ ایہہ اوہناں دے ہتھاں دی کٹھ پتلی آ، اوہناں دے طریقے نال چلدے سینٹر دے نال۔ پر جیہڑی ساڈی جتھے بندی، ساڈی پارٹی، ایہہ پنجابیت نوں بچاؤن واسطے بنائی گئی آ، کیونکہ ਪੰਜਾਬ ਦਾ نوجوان اج مر رہیا، گھراں دے گھر چراغ بجھ رہے آ، تھاں تھاں تے ਸਾਡੇ ਨੌਜਵਾਨ ਨਸ਼ੇ ਕਰਕੇ تے ਗਲੀਆਂ ਦੇ ਵਿੱਚ ਡਿੱਗਦੇ ਫਿਰਦੇ ਆ۔ ਸਰਕਾਰ ਚਾਹਵੇ ਤੇ ایہہ 24 ਘੰਟਿਆਂ 'ਚ ਨਸ਼ਾ ਬੰਦ ਕਰ ਸਕਦੇ ਆ, کیونکہ ایہہ پلاننگ تحت ہی ਪੰਜਾਬ ਦੇ ਵਿੱਚ ਨਸ਼ਾ ਵਾੜਿਆ گیا۔
دلجیت ਸਿੰਘ ਜੀ، اکثر ہی جیہڑے ورودھی نیں، تہاڈے ورودھی، ہن تے تسیں راجنیتک پارٹی دے وچ آ گئے جو، راجنیتک پارٹی بنا لئی ہے، تے جیہڑے ہن تہاڈے ورودھی نیں، اوہ کہندے نیں کہ پہلاں تاں ایہناں نے امرت پال نوں کڈھاؤن واسطے لوکاں دیاں ووٹاں بٹوریاں کہ تسیں امرت پال نوں ووٹ پا دیو کہ اوہ جیل دے وچوں باہر آ جائے گا، پر ہن ایہناں نے امرت پال نوں مکھ منتری بناؤن واسطے پارٹی کھڑی کر دتی ہے۔
ویکھو جی، نہ تے بھائی امرت پال سنگھ الیکشن لڑنی چاہندے سی۔ جدوں امرتسر صاحب دی دھرتی تے مورچہ لگیا سی، مورچے دا صرف مقصد ایہہ سی کہ اوہناں دی جیل تبدیل کر کے پنجاب دی جیل چ لیاؤ۔
جدوں ਸਰਕਾਰ ਨੇ ਇੰਨੀ ਅਣਦੇਖੀ ਕੀਤੀ, ਜਿੰਨਾ ਸਮਾਂ ਮੋਰਚਾ ਲੱਗਾ ਰਿਹਾ, ਕਿਸੇ ਵੀ ਪ੍ਰਸ਼ਾਸਨ ਅਧਿਕਾਰੀ ਨੇ ਜਾ ਕੇ ਪੁੱਛਣ ਦੀ ਕੋਸ਼ਿਸ਼ ਤੱਕ ਨਹੀਂ ਕੀਤੀ ਵੀ ਤੁਹਾਨੂੰ ਕੀ ਤਕਲੀਫ ਆ। ਜਦੋਂ ਇੰਨੀ ਉਹਨਾਂ ਨੇ ਸੰਗਤ ਨੂੰ ਇਗਨੋਰ ਕੀਤਾ ਤੇ ਸੰਗਤ ਦਾ ਹੁਕਮ ਮੰਨਣਾ ਪਿਆ, ਕਿਉਂਕਿ ਭਾਈ ਸਾਹਿਬ ਤੇ ਇਲੈਕਸ਼ਨ ਲੜਨੀ ਨਹੀਂ ਚਾਹੁੰਦੇ ਸੀ। ਸੰਗਤ ਨੇ ਹੁਕਮ ਕੀਤਾ ਇਕੱਠੇ ਹੋ ਕੇ ਵੀ ਨਹੀਂ, ਜੇ ਸਰਕਾਰ ਸਾਡੀਆਂ ਸ਼ਾਂਤਮਈ ਤਰੀਕੇ ਨਾਲ ਬੈਠਿਆਂ ਸਾਡਾ ਕੋਈ ਹੱਲ ਨਹੀਂ ਕਰਦੀ ਤੇ ਸਾਨੂੰ ਸਿਸਟਮ 'ਚ ਆਉਣਾ ਚਾਹੀਦਾ। ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਦੋਂ ਸੰਗਤ ਦਾ ਹੁਕਮ ਹੋਇਆ, ਫੇਰ ਉਹਨਾਂ ਨੇ ਹਾਮੀ ਭਰੀ ਇਲੈਕਸ਼ਨ ਲੜਨ ਦੀ। ਤੇ ਹੁਣ ਪੰਜਾਬ ਦੇ ਜੋ ਹਾਲਾਤ ਬਣਦੇ ਜਾ ਰਹੇ ਆ, ਅੱਜ ਤੁਸੀਂ ਵੀ ਚੱਲ ਕੇ ਆਏ ਹੋ, ਤੁਹਾਡਾ ਰਸਤੇ ਦੇ ਵਿੱਚ ਤੁਹਾਨੂੰ ਵੀ ਡਰ ਲੱਗਦਾ ਹੋਊਗਾ ਕਿ ਪਤਾ ਨਹੀਂ ਕਿੱਥੇ ਕਿਸੇ ਨੇ ਘੇਰ ਕੇ ਤੇ ਦਾਤਰ ਮਾਰ ਦੇਣਾ ਜਾਂ ਕਿੱਥੇ ਕਿਸੇ ਨੇ ਘੇਰ ਕੇ ਸਾਡੇ ਕੋਲ ਸਾਰਾ ਕੁਝ ਖੋਹ ਲੈਣਾ। ਪੰਜਾਬ ਦੇ ਹਾਲਾਤ ਜਿਹੜੇ ਇਹਨਾਂ ਨੇ ਬਦ ਤੋਂ ਬਦਤਰ ਬਣਾ ਤੇ ਆ। ਇਸ ਕਰਕੇ ਸਾਨੂੰ ਪਾਰਟੀ ਬਣਾਉਣ ਦੀ ਲੋੜ ਪਈ ਕਿ ਅਸੀਂ ਇਸ ਪਾਰਟੀ ਨੂੰ ਬਣਾ ਕੇ ਪੰਜਾਬੀਅਤ ਦਾ ਭਲਾ ਕਰੀਏ, ਪੰਜਾਬ ਦੀ ਰਖਵਾਲੀ ਕਰੀਏ, ਕਿਉਂਕਿ ਪੰਜਾਬ ਦਿਨੋਂ ਦਿਨ ਡੁੱਬਦਾ ਜਾ ਰਿਹਾ।
ਦਲਜੀਤ ਸਿੰਘ ਜੀ, ਤੁਸੀਂ ਕਹਿ ਰਹੇ ਜੋ ਕਿ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਬਹੁਤ ਖਰਾਬ ਹੋ ਚੁੱਕੇ ਨੇ, ਬਦਤਰ ਬਣਾ ਦਿੱਤੇ ਨੇ। ਉਹ ਤੇ ਕਹਿੰਦੇ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਦਿੱਤਾ ਹੈ।
ਰੰਗਲਾ ਪੰਜਾਬ ਤੇ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਚੁੱਕਾ ਵੀ ਤੁਸੀਂ ਰਸਤੇ 'ਚ ਆਉਂਦੇ, ਤੁਸੀਂ ਵੀ ਡਰਦੇ ਹੋਵੋਗੇ। ਹੁਣ ਰੋਜ਼ ਕੋਈ ਕਿਸੇ ਦੀਆਂ ਵਾਲੀਆਂ ਲਾਹ ਲੈਂਦਾ ਸਾਡੀਆਂ ਭੈਣਾਂ ਦੀਆਂ, ਕੋਈ ਸਾਡਾ ਨੌਜਵਾਨ ਵੀਰ ਰਾਤ ਨੂੰ ਇਕੱਲਾ ਨਿਕਲ ਨਹੀਂ ਸਕਦਾ, ਕੋਈ ਮੋਟਰਸਾਈਕਲ ਤੇ ਨਹੀਂ ਜਾ ਸਕਦਾ। ਹੁਣ ਹਰ ਬੰਦਾ ਤੇ ਗੱਡੀ ਨਹੀਂ ਨਾ ਰੱਖ। ਪੰਜਾਬ ਦਾ ਜਿਹੜਾ ਕਰਜ਼ਾ 3.5 ਤੋਂ 4 ਲੱਖ ਕਰੋੜ ਦੇ ਕਰੀਬ ਪਹੁੰਚ ਚੁੱਕਾ। ਇਹ ਰੰਗਲਾ ਪੰਜਾਬ ਬਣਾਇਆ ਇਹਨਾਂ ਨੇ? ਜੀ ਇਸ ਇਦਾਂ ਦਾ ਰੰਗਲਾ ਪੰਜਾਬ ਹੁੰਦਾ ਵੀ ਦਿਨੋਂ ਦਿਨ ਕਰਜ਼ਾਈ ਹੁੰਦੀ ਰਵੇ ਸਟੇਟ? ਸਾਡੇ ਹਰ ਬੰਦੇ ਦੇ ਸਿਰ ਤੇ ਕਰਜ਼ਾ ਜਿਹੜਾ ਕਰਜ਼ੇ ਦੀਆਂ ਪੰਡਾਂ ਪਾ ਰਹੇ ਆ। ਇਹ ਰੰਗਲੇ ਪੰਜਾਬ ਦੀਆਂ ਨਿਸ਼ਾਨੀਆਂ। ਜੇ ਰੰਗਲਾ ਪੰਜਾਬ ਇਹਨਾਂ ਬਣਾਇਆ ਹੁੰਦਾ ਤੇ ਫਿਰ ਲੋਕ ਇਹਨਾਂ ਨੂੰ ਦਰਕਿਨਾਰ ਨਾ ਕਰਦੇ। ਜੋ ਹਸ਼ਰ ਅਕਾਲੀ ਦਲ ਦਾ ਹੋਇਆ ਜਾਂ ਕਾਂਗਰਸ ਪਾਰਟੀ ਦਾ ਹੋਇਆ, ਤੇ ਜਿਨ੍ਹਾਂ ਨੂੰ ਅਸੀਂ ਮੌਕਾ ਦਿੱਤਾ, ਉਹਨਾਂ ਨੇ ਵੀ ਦੱਸੋ ਪੰਜਾਬ ਦੇ ਵਿੱਚ ਅੱਜ ਕੀ ਕੀਤਾ? ਖੂਨ ਦੀਆਂ ਹੋਲੀਆਂ ਖੇਡੀਆਂ ਜਿਹੜੀਆਂ ਦਿਨ ਦਿਹਾੜੇ ਸਾਡੇ ਨੌਜਵਾਨ ਵੀਰਾਂ ਨੂੰ ਇੰਨਾ ਮਜਬੂਰ ਕੀਤਾ ਜਾ ਰਿਹਾ ਵੀ ਕੁਝ ਤੇ ਵਿਚਾਰੇ ਵਿਦੇਸ਼ਾਂ ਦੀ ਧਰਤੀ ਨੂੰ ਤੁਰ ਗਏ ਤੇ ਕੁਝ ਜਿਹੜੇ ਨੌਜਵਾਨ ਸਾਡੇ ਉਹਨਾਂ ਦੇ ਹੱਥਾਂ 'ਚ ਹਥਿਆਰ ਫੜਾਈ ਜਾਂਦੇ ਆ।
ਦਲਜੀਤ ਸਿੰਘ ਜੀ, ਜਵੰਦਾ ਸਾਹਿਬ, ਅੰਮ੍ਰਿਤਪਾਲ ਜੀ ਨੂੰ ਵੋਟ ਇਸ ਕਰਕੇ ਮਿਲ ਗਈ ਸੀ ਕਿ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸੀ ਤੇ ਉਹਨਾਂ ਨੂੰ ਛਡਾਉਣ ਵਾਸਤੇ ਲੋਕਾਂ ਨੇ ਧੜਾ ਧੜ ਮੇਰੇ ਹਿਸਾਬ ਨਾਲ ਜਿਹੜੇ ਬਟਨ ਸੀ ਨਾ ਮਸ਼ੀਨ ਦੇ, ਉਹ ਵੀ ਘਸਾ ਦਿੱਤੇ, ਇੰਨੀ ਲੋਕਾਂ ਨੇ ਫਤਵਾ ਦਿੱਤਾ। ਹੁਣ ਜਿਹੜੇ 2027 ਦੇ ਵਿੱਚ ਕਿਸ ਤਰ੍ਹਾਂ ਤੁਸੀਂ ਲੋਕਾਂ ਦਾ ਭਰੋਸਾ ਤੇ ਲੋਕਾਂ ਦੀ ਜਿਹੜੀ ਵੋਟ ਜਿਹੜੀ ਉਹ ਬਟੋਰੋਗੇ?
ਵੇਖੋ ਜੀ, ਇਹਦੀ ਸਭ ਤੋਂ ਵੱਡੀ ਨਿਸ਼ਾਨੀ ਆ ਕਿ ਜਦੋਂ ਦੂਜੀਆਂ ਪਾਰਟੀਆਂ ਜਾਂ ਸਰਕਾਰਾਂ ਬੌਖਲਾਹਟ ਦੇ ਵਿੱਚ ਆ ਜਾਣ, ਇਹ ਸਾਡੀ ਜਿੱਤ ਦੀ ਨਿਸ਼ਾਨੀ ਆ।
ਅੱਛਾ ਜੀ।
ਕਿਉਂਕਿ ਬੌਖਲਾਹਟ 'ਚ ਦੂਜੀਆਂ ਪਾਰਟੀਆਂ ਉਦੋਂ ਹੀ ਆਉਂਦੀਆਂ ਜਦੋਂ ਕਿਸੇ ਦਾ ਡਰ ਹੋਵੇ। ਸਾਡੀ ਪਾਰਟੀ ਦਾ ਇਹਨਾਂ ਨੂੰ ਇੰਨਾ ਡਰ ਪੈ ਚੁੱਕਾ, ਹੁਣ ਤਾਂ ਕਿਸੇ ਦੀ ਬੱਕਰੀ ਗਵਾ ਜਾਂਦੀ ਤੇ ਕਹਿੰਦੇ ਅੰਮ੍ਰਿਤਪਾਲ ਸਿੰਘ ਨੇ ਚੁੱਕ ਕੇ ਘੱਲਤੀ ਕਿਤੇ। ਜੇ ਕਿਸੇ ਦਾ ਕੁੱਤਾ ਗਵਾ ਜਾਂਦਾ ਤਾਂ ਕਹਿੰਦੇ ਅੰਮ੍ਰਿਤਪਾਲ ਦਾ ਹੱਥ ਇਹਦੇ 'ਚ।
ਅੱਛਾ ਜੀ।
ਇਹ ਸਿਰਫ ਡਰ ਦੀਆਂ, ਬੌਖਲਾਹਟ ਦੀਆਂ ਨਿਸ਼ਾਨੀਆਂ ਸਾਰੀਆਂ। ਤੇ ਸਾਡੀ ਜਥੇਬੰਦੀ, ਸਾਡੀ ਪਾਰਟੀ ਜਿਹੜੀ ਆ, ਇਹ ਪੰਜਾਬ ਲਈ ਕੰਮ ਕਰੂਗੀ, ਪੰਜਾਬੀਅਤ ਲਈ ਕੰਮ ਕਰੂਗੀ।
ਠੀਕ ਹੈ ਜੀ।
ਇਹ ਹਰ ਵਰਗ ਲਈ ਕੰਮ ਕਰੂਗੀ। ਇਹਦੇ ਵਿੱਚ ਇਹ ਨਹੀਂ ਕਿ ਇਹ ਸਿੱਖਾਂ ਦੀ ਜਥੇਬੰਦੀ ਇਕੱਲੀ, ਇਹਦੇ ਪਾਰਟੀ ਦੇ ਵਿੱਚ ਹਰ ਧਰਮ ਨੂੰ ਬਣਦਾ ਮਾਣ ਸਨਮਾਨ ਦਿੱਤਾ ਜਾਊਗਾ।
ਦਲਜੀਤ ਸਿੰਘ ਜੀ, ਜਵੰਦਾ ਸਾਹਿਬ, ਜਿਹੜੀ ਅਕਾਲੀ ਦਲ ਵਾਰਿਸ ਪੰਜਾਬ ਦੇ ਜਿਹੜੀ ਪਾਰਟੀ ਹੈ, ਕੀ ਇਹਦੀਆਂ ਜਿਹੜੀਆਂ ਟੀਮਾਂ ਨੇ ਪੂਰੇ ਪੰਜਾਬ ਦੇ ਵਿੱਚ ਗਠਿਤ ਹੋ ਚੁੱਕੀਆਂ ਨੇ?
ਟੀਮਾਂ ਜੀ ਪੜਾਅ ਬਰ ਪੜਾਅ ਜਿਹੜੀ ਸਾਡੀ ਜਥੇਬੰਦੀ ਆ, ਉਹਦਾ ਸਿਸਟਮ ਨੂੰ ਚਲਾ ਰਹੀ ਆ। ਅਸੀਂ ਅਜੇ ਅੰਮ੍ਰਿਤਸਰ ਤੇ ਤਰਨਤਾਰਨ ਜ਼ਿਲ੍ਹਾ ਕਲੀਅਰ ਕਰ ਚੁੱਕੇ ਹਾਂ। ਉਸ ਤੋਂ ਅੱਗੇ ਜਿਹੜਾ ਵਾ ਹੁਣ ਮਾਲਵੇ ਦੀ ਧਰਤੀ ਤੇ ਵੀ ਹੋਣ ਜਾ ਰਿਹਾ, ਫਿਰੋਜ਼ਪੁਰ ਹੋਊਗਾ। ਉਸ ਤੋਂ ਬਾਅਦ ਪੜਾਅ ਬਰ ਪੜਾਅ ਜਿਹੜਾ ਸਾਰੇ ਪੰਜਾਬ ਦੇ ਵਿੱਚ ਸਾਡੇ ਕੋਲ ਬਹੁਤ ਵੱਡੀ ਗਿਣਤੀ ਦੇ ਵਿੱਚ ਲੀਡਰ ਸਾਹਿਬਾਨ ਹੈਗੇ ਆ। ਸਾਡੇ ਨੌਜਵਾਨ ਆ ਜਿਨ੍ਹਾਂ ਨੂੰ ਇਹਨਾਂ ਪਾਰਟੀਆਂ ਨੇ ਸਿਰਫ ਇਸ ਕਰਕੇ ਦਰਕਿਨਾਰ ਕੀਤਾ ਸੀਗਾ ਕਿ ਉਹ ਵਿਚਾਰੇ ਆਮ ਪਰਿਵਾਰਾਂ ਤੋਂ ਹੀ, ਕਿਉਂਕਿ ਇਹ ਸਰਮਾਏ ਨਾਲ ਚੱਲਦੀਆਂ ਪਾਰਟੀਆਂ, ਹਰ ਪਾਰਟੀ ਜਿਹੜੀ ਉਹ ਸਰਮਾਏਦਾਰ ਬੰਦੇ ਨੂੰ ਵੇਖਦੀ ਆ। ਸਾਡੀ ਜਿਹੜੀ ਪਾਰਟੀ ਆ, ਇਹ ਸਰਮਾਏਦਾਰ ਬੰਦਿਆਂ ਨੂੰ ਨਹੀਂ ਵੇਖਦੀ, ਇਹ ਵੇਖਦੀ ਵੀ ਸਿਧਾਂਤ ਤੇ ਦ੍ਰਿੜਤਾ ਨਾਲ ਪਹਿਰਾ ਦੇਣ ਵਾਲਾ ਸਾਨੂੰ ਨੌਜਵਾਨ ਚਾਹੀਦਾ।
ਦਿਲਜੀਤ ਸਿੰਘ ਜਵੰਦਾ ਸਾਹਿਬ, ਤੁਸੀਂ ਉਹਨਾਂ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੋ ਤਾਂ ਕਿ ਉਹ ਜਿਹੜੇ ਆ ਦੂਜੀਆਂ ਪਾਰਟੀਆਂ ਨੂੰ ਫਤਿਹ ਬੁਲਾ ਕੇ ਤੇ ਤੁਹਾਡੀ ਪਾਰਟੀ ਦਾ ਜਿਹੜਾ ਝੰਡਾ ਉਹ ਬੁਲੰਦ ਕਰ ਸਕਣ?
ਅਸੀਂ ਉਹਨਾਂ ਨੂੰ ਮੈਸੇਜ ਇੱਕ ਹੀ ਦੇਣਾ ਚਾਹੁੰਦੇ, ਭਰਾਓ, ਜੇ ਆਪਾਂ ਚਾਹੁੰਦੇ ਵੀ ਸਾਡੇ ਪੰਜਾਬ ਦੇ ਘਰਾਂ ਦੇ ਚਿਰਾਗ ਨਾ ਬੁਝਣ, ਸਾਡੀਆਂ ਭੈਣਾਂ ਦੇ ਭਰਾ ਨਾ ਇਸ ਦੁਨੀਆ ਤੋਂ ਜਾਣ, ਸਾਡੇ ਮਾਵਾਂ ਦੇ ਪੁੱਤ ਇਸ ਦੁਨੀਆ ਤੋਂ ਨਾ ਜਾਣ, ਨਸ਼ਿਆਂ ਵਰਗੇ ਜਿਹੜਾ ਛੇਵਾਂ ਦਰਿਆ ਪੰਜਾਬ ਦੀ ਧਰਤੀ ਤੇ ਵਗ ਰਿਹਾ, ਜੇ ਇਹਨੂੰ ਅਸੀਂ ਬੰਦ ਕਰਨਾ ਚਾਹੁੰਦੇ ਆ ਤੇ ਆਪਾਂ ਨੂੰ ਅੱਗੇ ਹੋ ਕੇ ਲੜਨਾ ਪਊਗਾ, ਕਿਉਂਕਿ ਇਹਨਾਂ ਪਾਰਟੀਆਂ ਨੇ ਅੱਜ ਤੱਕ ਕੁਝ ਨਹੀਂ ਕੀਤਾ ਪੰਜਾਬ ਦਾ। ਲੁੱਟਣ ਤੋਂ ਕੁੱਟਣ ਤੋਂ ਬਜਾਏ ਇਸ ਪਾਰਟੀਆਂ ਨੇ ਕੁਝ ਨਹੀਂ ਕੀਤਾ। ਸਾਡੇ ਨੌਜਵਾਨ ਵੀਰ ਚੰਗੀਆਂ ਚੰਗੀਆਂ ਡਿਗਰੀਆਂ ਲੈ ਕੇ ਤੇ ਸੜਕਾਂ ਤੇ ਆ ਕੇ ਇਹਨਾਂ ਕੋਲ ਕੁੱਟ ਖਾ ਰਿਹਾ। ਕਿਉਂ? ਕਿਉਂਕਿ ਜਦੋਂ ਪੰਜਾਬ ਦੀ ਕੋਈ ਸਟੇਟ ਦੀ ਸਰਕਾਰ ਭਰਤੀ ਕਰਦੀ ਆ, ਉਹਦੇ ਵਿੱਚ ਵੀ ਪੰਜਾਬ ਤੋਂ ਬਾਹਰ ਦੇ ਨੌਜਵਾਨਾਂ ਨੂੰ ਮੌਕਾ ਦਿੱਤਾ ਜਾਂਦਾ। ਬਿਲਕੁਲ। ਤੇ ਪੰਜਾਬ ਦੇ ਸਾਡੇ ਨੌਜਵਾਨ ਜਿਹੜੇ ਵਿਚਾਰੇ ਉਹ ਸੜਕਾਂ ਤੇ ਕੁੱਟ ਖਾਣ ਡਏ। ਜੇ ਅਸੀਂ ਚਾਹੁੰਦੇ ਆ ਵੀ ਅਸੀਂ ਪੰਜਾਬ ਦਾ ਵਰਗ ਜਿਹੜਾ ਪੰਜਾਬ ਦਾ ਨੌਜਵਾਨ ਆ, ਉਹ ਚੰਗੀਆਂ ਨੌਕਰੀਆਂ ਤੇ ਲੱਗੇ, ਚੰਗੀਆਂ ਪੋਸਟਾਂ ਤੇ ਬਵੇ, ਤੇ ਸਾਡੀ ਪਾਰਟੀ ਦੇ ਨਾਲ ਸਾਥ ਦੇਣ ਨੌਜਵਾਨ ਮੋਢੇ ਨਾਲ ਮੋਢਾ ਜੋੜ ਕੇ। ਅਸੀਂ ਨਸ਼ਾ ਵੀ ਬੰਦ ਕਰਾਂਗੇ, ਅਸੀਂ ਨੌਜਵਾਨਾਂ ਨੂੰ ਰੁਜ਼ਗਾਰ ਵੀ ਦੇਵਾਂਗੇ, ਅਸੀਂ ਪਾਣੀਆਂ ਦੀ ਗੱਲ ਵੀ ਡਟ ਕੇ ਵਿਰੋਧ ਕਰਾਂਗੇ, ਪਾਣੀਆਂ ਦਾ ਹੱਕ ਲੈ ਕੇ ਰਵਾਂਗੇ। ਅਸੀਂ ਚੰਡੀਗੜ੍ਹ ਵੀ ਜਿਹੜਾ ਉਹਦੇ ਲਈ ਵੀ ਲੜਾਈ ਪੂਰੀ ਲੜਾਂਗੇ, ਕਿਉਂਕਿ ਪੰਜਾਬ ਦੀ ਰਾਜਧਾਨੀ ਨੂੰ ਬਚਾਉਣਾ ਸਾਡਾ ਮੁੱਢਲਾ ਫਰਜ਼ ਆ।
ਠੀਕ ਹੈ, ਸਾਡੇ ਨਾਲ ਗੱਲਬਾਤ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਦਿਲਜੀਤ ਸਿੰਘ ਜਵੰਦਾ ਜੀ, ਜੋ ਹਲਕਾ ਪੱਟੀ ਦੇ ਮੁੱਖ ਸੇਵਾਦਾਰ ਨੇ ਅਕਾਲੀ ਦਲ ਵਾਰਿਸ ਪੰਜਾਬ ਤੋਂ। ਇਹਨਾਂ ਨੇ ਇੱਕ ਗੱਲ ਕਹੀ ਹੈ ਕਿ ਪੰਜਾਬ ਦੇ ਵਿੱਚ ਜੇ ਕਿਸੇ ਦੀ ਬੱਕਰੀ ਵੀ ਗਵਾਚ ਜਾਵੇ ਤਾਂ ਉਹ ਵੀ ਨਾਮ ਲਾ ਦਿੱਤਾ ਜਾਏ ਕਿ ਇਹਦੇ ਪਿੱਛੇ ਜਿਹੜਾ ਹੱਥ ਹੈ ਉਹ ਭਾਈ ਅੰਮ੍ਰਿਤਪਾਲ ਜੀ ਦਾ ਹੈ। ਭਾਈ ਅੰਮ੍ਰਿਤਪਾਲ ਜੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਦਾ ਹੱਥ ਕਿਵੇਂ ਹੋ ਸਕਦਾ ਹੈ? ਇਹਨਾਂ ਨੇ ਇੱਕ ਗੱਲ ਹੋਰ ਵੀ ਬਹੁਤ ਵਧੀਆ ਕਹੀ ਏ ਕਿ ਸਾਡੀ ਜਿਹੜੀ ਪਾਰਟੀ ਹੈ ਉਹ ਪੰਜਾਬ ਦੇ ਹਿੱਤਾਂ ਦੇ ਲਈ ਕੰਮ ਕਰੇਗੀ, ਪੰਜਾਬੀਅਤ ਲਈ ਕੰਮ ਕਰੇਗੀ ਔਰ ਪੰਜਾਬ ਦਾ ਜਿਹੜਾ ਨੌਜਵਾਨ ਹੈ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਜਿਹੜੇ ਪੰਜਾਬ ਦੇ ਨੌਜਵਾਨ ਨੇ ਜਿਹੜੇ ਨਸ਼ਿਆਂ ਦੇ ਵਿੱਚ ਗਲਤਾਨ ਹੋ ਚੁੱਕੇ ਨੇ, ਪੰਜਾਬ ਦੇ ਪਾਣੀ ਬਚਾਏ ਜਾਣਗੇ। ਹੋਰ ਵੀ ਕਾਫੀ ਇਹਨਾਂ ਨੇ ਕੁਝ ਕਿਹਾ ਹੈ। ਇਹੋ ਜਿਹੀਆਂ ਖਬਰਾਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।